ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇਸ ਟਾਈਮ ਲੈ ਕੇ ਪਹੁੰਚੇ ਹਾਂ ਅਸੀਂ ਤੁਹਾਨੂੰ ਫੇਰ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ Begowal, Vaid Jaswant ਜੀ ਹੋਣਾ ਦੇ ਅ, ਵੈਦਖਾਨੇ ਦੇ ਉੱਤੇ, ਤੇ ਜਿੱਥੇ ਤੁਹਾਨੂੰ ਦੱਸ ਦਈਏ ਕਿ ਗੋਡਿਆਂ ਦੇ ਦਰਦ, ਮੋਢਿਆਂ ਦੇ ਦਰਦ, ਡਿਸਕ ਪੇਨ, ਲੱਤ ਦੇ ਵਿੱਚ ਜਾਂਦੀ ਹੋਈ ਦਰਦ ਜਾਂ ਫਿਰ ਸਰਵਾਈਕਲ ਦੀ ਪ੍ਰੋਬਲਮ ਹੈ ਤੇ ਤੁਸੀਂ ਇੱਥੇ ਆ ਕੇ ਆਪਣਾ ਟਰੀਟਮੈਂਟ ਕਰਵਾ ਸਕਦੇ ਹੋ। ਤੇ Begowal ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੰਦਰ ਚੱਲਦੇ ਹਾਂ ਤੇ ਮਰੀਜ਼ਾਂ ਨਾਲ ਨਾਲ ਵੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਅੰਦਰ ਚੱਲਦੇ ਹਾਂ ਤੇ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਲਾਜ ਕਿਵੇਂ ਤੇ ਕਿਸ ਤਰ੍ਹਾਂ ਹੁੰਦਾ ਆ। ਹਰ ਸ਼ਨੀਵਾਰ ਦੇ ਸ਼ਨੀਵਾਰ ਅਸੀਂ ਤੁਹਾਡੇ ਲਈ ਤਕਰੀਬਨ ਤਕਰੀਬਨ ਇੱਥੋਂ ਵੀਡੀਓ ਜਿਹੜੀ ਹੈ ਉਹ ਅ, ਕਰਦੇ ਹਾਂ, ਜਿਹੜੀ ਕਿ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਹੁੰਦੀ ਸਿੱਧੇ ਤੌਰ ਤੇ ਤੇ ਨਾਲ ਦੀ ਨਾਲ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਹੁੰਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਸਕੇ ਕਿ ਪ੍ਰੋਬਲਮ ਦਾ ਹੱਲ ਕਿਵੇਂ ਹੁੰਦਾ ਆ। ਲਾਈਵ ਤਸਵੀਰਾਂ ਜਿਹੜੀਆਂ ਅਸੀਂ ਕਾਊਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਓ ਚੱਲਦੇ ਹਾਂ ਅੰਦਰ। ਤੇ ਦੋਸਤੋ, ਇਸ ਟਾਈਮ ਪਹੁੰਚ ਚੁੱਕੇ ਹਾਂ ਅਸੀਂ ਅੰਦਰ ਤੇ ਤੁਸੀਂ ਦੇਖਦੇ ਪਏ ਹੋ ਵੀ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ Begowal ਤੋਂ ਇਹ ਤਸਵੀਰਾਂ, ਜਿੱਥੇ ਕਿ ਜਸਵੰਤ ਸਿੰਘ ਹੋਣਾ ਦੇ ਵੈਦ ਖਾਨੇ ਦੇ ਵਿੱਚ ਅ, ਜਿੱਥੇ ਐਂਟਰੀ ਅ, ਕਰਵਾਉਣ ਤੋਂ ਬਾਅਦ ਜਿਹੜਾ ਆ ਅ, ਸਾਰੇ ਮਰੀਜ਼ ਜਿਹੜੇ ਆ ਤਕਰੀਬਨ ਤਕਰੀਬਨ ਅੱਗੇ ਅ, ਬਹੁਤ ਸਾਰੇ ਅ, ਜਿਹੜੇ ਮਰੀਜ਼ ਆ ਉਹਨਾਂ ਨੇ ਆਪਣੀ ਜਿਹੜੀ ਹੈ ਐਂਟਰੀ ਪਵਾ ਚੁੱਕੇ ਨੇ ਤੇ ਅ, ਡਾਕਟਰ ਸਾਹਿਬ ਦੀ ਵੇਟ ਦੇ ਵਿੱਚ ਨੇ, ਕਿਉਂਕਿ ਡਾਕਟਰ ਸਾਹਿਬ ਅ, ਐਂਟਰੀ ਤੋਂ ਬਾਅਦ ਜਿਹੜਾ ਬਹੁਤ ਜਲਦ ਜਿਹੜਾ ਹੈ ਟਰੀਟਮੈਂਟ ਸ਼ੁਰੂ ਕਰਨਗੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਜਿਹੜੇ ਮਰੀਜ਼ ਆ ਉਹ ਇੱਥੇ ਆਪਣੇ ਆਪਣੇ ਟਰੀਟਮੈਂਟ ਦੇ ਲਈ ਜਿਹੜਾ ਆ ਪਹੁੰਚੇ ਹੋਏ ਨੇ।
ਨਾਲ ਹੀ ਥੋੜੇ ਕਰਕੇ ਥੋੜੇ ਦੀਆਂ ਰੋਟੀਆਂ ਵੀ ਖਾਂਦੀ ਵੀ ਜਾਂਦੀ ਉਹ ਕੰਮ ਕੇ ਕਰ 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 ਹੈਗੇ ਆ।
ਤੇ ਦੋਸਤੋ, ਲਾਈਵ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ। ਲਾਈਵ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਟਰੀਟਮੈਂਟ ਦਿਖਾ ਰਹੇ ਹਾਂ, ਜਿਹੜਾ ਕਿ ਕਿਸੇ ਵੀ ਕਲੀਨਿਕ ਤੋਂ ਤੁਹਾਨੂੰ ਨਹੀਂ ਦਿਖਾਇਆ ਜਾਂਦਾ ਕਿ ਟਰੀਟਮੈਂਟ ਹੁੰਦਾ ਕਿਵੇਂ ਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਗੋਡਿਆਂ ਨੂੰ ਲੈ ਕੇ ਬਾਪੂ ਜੀ ਪਹੁੰਚੇ ਹੋਏ ਆ, ਗੋਡਿਆਂ ਦੀ ਪ੍ਰੋਬਲਮ ਆ ਤੇ ਜਿਹਦੇ 'ਚ Vaid Jaswant ਸਿੰਘ ਜੀ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਤੋਂ Begowal ਤੋਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਜਿਹਦੇ 'ਚ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਟਰੀਟਮੈਂਟ ਦੀਆਂ ਦਿਖਾ ਰਹੇ ਹਾਂ। ਗੋਡੇ ਨੂੰ ਸੈੱਟ ਕੀਤਾ ਜਾ ਰਿਹਾ ਹੈ, ਜਿਹੜੀ ਗੋਡੇ ਦੇ ਵਿੱਚ ਪ੍ਰੋਬਲਮ ਆਉਂਦੀ ਉਹ ਗੋਡੇ ਨੂੰ ਜਿਹੜਾ ਆ ਸੈੱਟ ਕੀਤਾ ਜਾ ਰਿਹਾ। ਹੁਣ ਬਾਪੂ ਜੀ ਜਿਹੜਾ ਥੋੜ੍ਹਾ ਤੁਰ ਕੇ ਦੇਖਣਗੇ ਕਿਵੇਂ ਲੱਗਦਾ ਪਿਆ ਆ। ਦੂਸਰੇ ਪਾਸੇ ਜਿਹੜਾ ਆ ਡਿਸਕ ਪੇਨ ਨੂੰ ਲੈ ਕੇ ਤੁਸੀਂ ਦੇਖਦੇ ਪਏ ਹੋ ਵੀ ਡਿਸਕ ਦੀ ਜਿਹੜੀ ਦਰਦ ਆ ਉਹਨੂੰ ਲੈ ਕੇ ਜਿਹੜਾ ਆ ਉਹ ਟਰੀਟਮੈਂਟ ਦੇ ਲਈ ਡਾਕਟਰ ਸਾਹਿਬ ਕਰਦੇ ਪਏ ਨੇ।
ਹੱਥ ਨਹੀਂ ਪਾਉਣੇ, ਹੱਥ ਨਹੀਂ ਪਾਉਣੇ, ਹੱਥ ਨਹੀਂ, ਹੱਥ ਨਹੀਂ ਆਪਣੇ ਆਪ ਨਹੀਂ ਪਾਉਣਾ।
ਡਿਸਕ ਪੇਨ
ਕਣਕਾ ਕਿਹੜਾ
ਡਿਸਕ ਪੇਨ ਦੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਡਿਸਕ ਪੇਨ ਜਿਹੜੀ ਲੱਕ ਦੇ ਵਿੱਚੋਂ ਦਰਦ ਨਿਕਲਦੀ ਹੈ, ਲੱਕ ਦੀ ਜਿਹੜੀ ਦਰਦ ਆ, ਜਿਹੜੀ ਡਿਸਕ ਦੀ ਪੇਨ ਆ, ਉਹਦੇ ਵਾਸਤੇ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਜਿਹੜਾ ਲੱਕ ਨੂੰ ਸੈੱਟ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਕਿ ਡਿਸਕ ਪੇਨ ਦੇ ਲਈ ਵੀ ਜਿਹੜਾ ਆ ਟਰੀਟਮੈਂਟ ਜਿਹੜਾ ਕੀਤਾ ਜਾ ਰਿਹਾ। ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਡਿਸਕ ਦੀ ਪੇਨ ਲੱਤ ਨੂੰ ਜਾਂਦੀ ਹੋਵੇ, ਚਾਹੇ ਲੱਕ 'ਚ ਦਰਦ ਨਿਕਲਦੀ ਹੋਵੇ, ਡਿਸਕ ਹਿੱਲੀ ਹੋਵੇ ਜਾਂ ਗੋਡਿਆਂ ਦੇ ਵਿੱਚ ਪ੍ਰੋਬਲਮ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਸਰਵਾਈਕਲ ਮੋਢੇ ਪੀੜ ਹੁੰਦੇ ਹੋਣ, ਤਾਂ ਤੁਸੀਂ Begowal ਡਾਕਟਰ ਜਸਵੰਤ ਸਿੰਘ ਜੀ ਹੋਣਾ ਦੇ ਕੋਲ ਪਹੁੰਚ ਸਕਦੇ ਹੋ।
ਗੋਡਾ ਟਾਈਟ ਆ,
ਤੁਸੀਂ ਦੇਖਦੇ ਪਏ ਹੋ ਕਿ ਥੋੜ੍ਹਾ ਜਿਹਾ ਕਰਾਉਣ ਤੋਂ ਬਾਅਦ ਆ
ਪੈਰ ਗੋਡੇ ਦਾ ਨਹੀਂ, ਗੋਡਾ ਟਾਈਟ ਦਾ ਨਹੀਂ, ਗੋਡਾ ਟਾਈਟ ਆ। ਬੈਠੋ ਬੈਠੋ ਪਹਿਲਾਂ ਦੇਖਦੇ। ਕੀ ਨਾਮ ਤੁਹਾਡਾ? ਮੋਹਨ ਸਿੰਘ। ਓਕੇ ਹੈ, ਠੀਕ ਹੈ ਯਾਰ, ਇਹ ਬਣ ਗਿਆ ਤੇਰਾ।
ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਡਿਸਕ ਪੇਨ ਤੋਂ ਬਾਅਦ ਆ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਮਾਤਾ ਜੀ ਜਿਹੜੇ ਆ ਡਿਸਕ ਪੇਨ ਦਾ ਇਲਾਜ ਕਰਵਾ ਕੇ ਲੱਕ ਦਾ ਇਲਾਜ ਕਰਾਉਣ ਤੋਂ ਬਾਅਦ ਆ ਪੈਰਾਂ ਭਾਰ ਨੇ।
ਕੋਈ ਲੱਤ ਨੂੰ ਖਿੱਚ, ਕੋਈ ਲੱਤ ਨੂੰ ਖਿੱਚ। ਓਕੇ, ਧੰਨਵਾਦ। ਪੈਰ ਖੋਲੋ ਜੀ, ਲਾਓ। ਕੋਈ ਟਾਈਟ ਬਣਾ।
ਤੁਸੀਂ ਦੇਖਦੇ ਪਏ ਹੋ ਤਸਵੀਰਾਂ। ਮੈਮ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜਹੂਰੇ ਤੋਂ ਆਏ ਜੀ।
ਜਹੂਰੇ ਤੋਂ?
ਹਾਂਜੀ।
ਕੀ ਪ੍ਰੋਬਲਮ ਸੀ?
ਮੇਰੀ ਡਿਸਕ ਦੀ ਪ੍ਰੋਬਲਮ ਸੀ ਲੱਕ ਦੀ।
ਤੇ ਹੁਣ ਤਾਂ ਤੁਹਾਨੂੰ ਪੈਰੀ ਹੱਥ ਲਵਾ ਤੇ ਕਿਵੇਂ ਲੱਗਦਾ ਪਿਆ?
ਠੀਕ, ਹੌਲਾ ਜਿਹਾ ਲੱਗਦਾ।
ਹੌਲਾ ਹੋ ਗਿਆ ਅੱਗੇ ਨਾਲੋਂ?
ਹਾਂਜੀ।
ਤੇ ਤੁਰਨ 'ਚ ਪ੍ਰੋਬਲਮ ਕੋਈ?
ਨਹੀਂ, ਕੋਈ ਨਹੀਂ।
ਤੇ ਤੁਹਾਨੂੰ ਪੈਰਾਂ ਭਾਰ ਬੈਠਣ ਨੂੰ ਵੀ ਕਹਿ ਰਹੇ ਸੀ, ਬੈਠਾ ਜਾਂਦਾ ਪਿਆ?
ਨਹੀਂ, ਪੈਰਾਂ ਭਾਰ ਨਹੀਂ ਬੈਠੀ ਮੈਂ।
ਅਜੇ ਨਹੀਂ ਬੈਠੀ? ਬੈਠੋ ਆ ਭਲਾ, ਬਹਿ ਜਾਓ। ਨਹੀਂ, ਕੁਝ ਨਹੀਂ ਹੁੰਦਾ, ਬੈਠੋ, ਕੋਈ ਗੱਲ ਨਹੀਂ। Very good. ਉਹ ਗੋਡਿਆਂ ਦਾ ਵੀ ਥੋੜ੍ਹਾ ਬਹੁਤਾ ਹੋਣਾ ਨਾ।
ਤੂੰ ਤਾਂ ਮੈਨੂੰ ਲੱਕ ਆ।
ਆ ਗੋਡਿਆਂ ਤੇ ਭਾਰ ਰਹਿੰਦਾ। ਉਹ ਤਾਂ ਡਿਸਕ ਵਾਲੀ ਪ੍ਰੋਬਲਮ ਤੇ ਨਹੀਂ ਆਈ?
ਉਹ ਠੀਕ ਹੈ ਜੀ।
ਉਹ ਠੀਕ ਆ?
ਹਾਂਜੀ।
ਤੁਰਿਆ ਠੀਕ ਆ?
ਹਾਂਜੀ।
ਡਿਸਕ 'ਚ ਜ਼ਿਆਦਾ ਪ੍ਰੋਬਲਮ ਹੈ?
ਹਾਂਜੀ।
ਆ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਦੇ ਉੱਤੇ ਕਿ ਆਂਟੀ ਹੋਣਾ ਨੇ ਆਪਣੀ ਡਿਸਕ ਪੇਨ ਨੂੰ ਲੈ ਕੇ ਜਿਹੜੀ ਇਹ ਪ੍ਰੋਬਲਮ ਸੀ ਤੇ ਡਿਸਕ ਪੇਨ ਦਾ ਜਿਹੜਾ ਇਹਨਾਂ ਨੇ ਇਲਾਜ ਕਰਵਾਇਆ ਤੇ ਡਿਸਕ ਹੌਲੀ, ਲੱਕ ਹੌਲਾ ਲੱਗਦਾ ਸੱਚੀ?
ਲੱਕ ਹੌਲਾ ਲੱਗਦਾ।
ਤੇ ਝੂਠ ਝਾਟ ਨਹੀਂ ਬੋਲਦੇ?
ਨਹੀਂ, ਮੇਰੇ ਲੱਕ ਹੋ ਗਿਆ ਤੇ ਲ- ਗੋਡਿਆਂ ਤੇ ਭਾਰ ਆ ਗਿਆ।
ਗੋਡੇ ਵੀ ਕਰਾ ਲਓ ਫਿਰ, ਲੱਕ ਠੀਕ ਹੋ ਗਿਆ ਫਿਰ ਗੋਡੇ ਵੀ ਕਰਾ ਲਓ। ਬਹੁਤ ਵਧੀਆ। ਤੇ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਇੱਕ ਮਰੀਜ਼ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਇਸ ਟਾਈਮ ਜਿਹੜਾ ਕਾਊਂਟਰ ਤੇ ਆ ਚੁੱਕੇ ਨੇ। ਦਵਾਈ ਇਹਨਾਂ ਨੇ ਲੈ ਲਈ ਹੈ ਤੇ ਦਵਾਈ ਕਿਸ ਤਰ੍ਹਾਂ ਤੇ ਕਿਵੇਂ ਮਿਲੀ ਹੈ ਉਹਦੇ ਤੇ ਗੱਲਬਾਤ ਕਰ ਲੈਂਦੇ ਹਾਂ ਤੇ ਪੁੱਛ ਲੈਂਦੇ ਹਾਂ ਵੀ ਪਾਪਾ ਜੀ ਹੋਰੀ ਕਿੱਥੋਂ ਆਏ। ਪਾਪਾ ਜੀ, ਕਿੱਥੋਂ ਆਏ? ਸਤਿ ਸ਼੍ਰੀ ਅਕਾਲ।
ਮੈਂ ਜੀ ਦਸੂਹੇ ਦੇ ਲਾਗੇ ਚੰਡੀਦਾਸ ਪਿੰਡ ਹੈ ਜੀ।
ਚੰਡੀਦਾਸ ਤੋਂ।
ਹਾਂਜੀ ਹਾਂਜੀ।
ਪਾਪਾ, ਕੀ ਪ੍ਰੋਬਲਮ ਹੈ?
ਮੇਰੇ ਗਦੂਦਾਂ ਦੀ ਪ੍ਰੋਬਲਮ ਤੇ ਨਹੀਂ ਹੈਗੀ, ਮੈਨੂੰ ਇੱਦਾਂ ਲੱਗਦਾ ਜਿੱਦਾਂ ਮੇਰੇ ਨਾ ਬਲੈਡਰ ਕਹਿੰਦੇ ਕਮਜ਼ੋ- ਕਮਜ਼ੋਰ ਹੋ ਗਿਆ ਹੈਗਾ। ਠੀਕ ਹੈ ਜੀ, ਉਹਦੇ ਕਰਕੇ ਪਿਸ਼ਾਬ ਜਿਹੜਾ ਉਹ ਆਉਂਦਾ ਨਹੀਂ ਹੈਗਾ, ਪੈਪ ਨਾਲ ਹੀ ਆਉਂਦਾ।
ਪੈਪ ਲੱਗੀ ਪਈ ਹੈ?
ਹਾਂਜੀ ਹਾਂਜੀ।
ਤੇ ਅੱਜ ਤੁਸੀਂ ਪਹਿਲੀ ਵਾਰੀ ਆਏ ਹੋ?
ਹਾਂਜੀ ਸਰ।
ਤੇ ਕੀ ਕਿਹਾ ਡਾਕਟਰ ਸਾਹਿਬ ਨੇ?
ਡਾਕਟਰ ਸਾਹਿਬ ਨੇ ਕਿਹਾ ਵੀ ਇਹ ਦਵਾਈ ਜਿਹੜੀ ਹੈ ਤੁਸੀਂ ਖਾਓ ਅਤੇ ਇਹ ਜਦੋਂ ਤੁਹਾਨੂੰ ਇਹ ਗਦੂਦਾਂ ਗਦਾਦਾਂ ਖਤਮ ਹੋ ਜਾਣਗੀਆਂ। ਠੀਕ ਹੈ, ਦਵਾਈ ਦਿੱਤੀ ਹੈ, ਇੱਕ ਛੱਲੀ ਦਾ ਪਾਣੀ ਦੱਸਿਆ ਹੈਗਾ, ਵਾਲ ਜਿਹੜੀ ਛੱਲੀ ਦੇ ਵਾਲ ਹੁੰਦੇ ਆ ਉਹਨਾਂ ਦਾ ਪਾਣੀ ਦੱਸਿਆ, ਉਬਾਲ ਕੇ ਪੀਓ।
ਤੇ ਇਹ ਜਿਹੜੀ ਦਵਾਈ ਹੈ ਤੁਹਾਨੂੰ ਕਿੰਨੇ ਦੀ ਦਿੱਤੀ ਇਹਨਾਂ?
ਕੋਈ ਪੈਸਾ ਨਹੀਂ ਲਿਆ।
ਕੋਈ ਪੈਸਾ ਨਹੀਂ ਲਿਆ? ਕਿੰਨੇ ਚਿਰ ਦੀ ਦਿੱਤੀ ਹੈ?
ਨਹੀਂ, ਇਹ ਮੇਰਾ ਖਿਆਲ ਪੰਦਰਾਂ ਦਿਨ ਦੀ।
ਪੰਦਰਾਂ ਦਿਨ ਦੀ ਦਵਾਈ।
ਹਾਂਜੀ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਬਾਰੇ?
ਮੈਂ ਤਾਂ ਡਾਕਟਰ ਸਾਹਿਬ ਨੂੰ ਬਹੁਤ ਧੰਨਵਾਦ ਕਰਦਾ ਜੀ, ਜਿੰਨੇ ਚਲੋ ਪੈਸੇ ਤਾਂ ਪੈਸੇ ਵੀ ਕੋਈ ਲੈਣਾ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਕਿਉਂ ਮੈਂ ਤਾਂ ਡੇਢ ਕਰੋੜ ਰੁਪਈਆ ਲਾ ਬੈਠਾ। ਮੇਰਾ ਹਾਰਟ ਦਾ ਵੀ ਆਪਰੇਸ਼ਨ ਹੋਇਆ, ਠੀਕ ਹੈ, ਅੱਗੋਂ ਮੈਨੂੰ ਪ੍ਰੋਬਲਮ ਫੇਰ ਸ਼ੁਰੂ ਹੈ। ਠੀਕ ਹੈ, ਕਿਉਂਕਿ ਹਿੱਲ ਵੀ ਨਹੀਂ ਸਕਦਾ। ਅੱਗੇ ਮੈਂ ਤੁਰਿਆ ਫਿਰਦਾ ਸੀ, ਹੁਣ ਮੈਨੂੰ ਥੋੜ੍ਹੀ ਜ਼ਿਆਦਾ ਪ੍ਰੋਬਲਮ ਹੈ। ਠੀਕ ਹੈ, ਕੱਲ੍ਹ ਮੇਰੇ ਦਰਦ ਵੀ ਹੁੰਦੀ ਰਹੀ ਹੈ। ਅਤੇ ਇਹ ਬ੍ਰਦਰ ਹੈ ਮੇਰਾ, ਇਹਨੇ ਮੈਨੂੰ ਦੱਸਿਆ ਵੀ ਇਹ ਉੱਥੇ ਇੱਕ ਆ ਇੱਦਾਂ ਇੱਦਾਂ, ਇਹਨੇ ਪੜ੍ਹਿਆ ਨੈੱਟ 'ਤੇ ਅਤੇ ਇਹ ਲੈ ਕੇ ਆਇਆ ਮੈਨੂੰ।
ਤੇ ਹੁਣ ਤੁਸੀਂ ਦਵਾਈ ਲੈ ਲਈ ਹੈ?
ਹਾਂਜੀ, ਹੁਣ ਦਵਾਈ ਲੈ ਲਈ ਹੈ ਜੀ।
ਪੰਦਰਾਂ ਦਿਨ ਬਾਅਦ ਫੇਰ ਮਿਲੋਗੇ?
ਫਿਰ ਪੰਦਰਾਂ ਦਿਨਾਂ ਬਾਅਦ ਫੇਰ ਆਵਾਂਗੇ।
ਹਾਂ, ਚਲੋ, ਡਾਕਟਰ ਸਾਹਿਬ ਨੇ ਕਿਹਾ ਵੀ ਮਹੀਨੇ ਦੋ ਮਹੀਨਿਆਂ ਦੇ ਵਿੱਚ ਦਵਾਈ ਖਾਣ ਦੇ ਨਾਲ ਤੁਸੀਂ ਸੈੱਟ ਹੋ ਜਾਓ, ਪੈਪ ਲੈ ਜਾਓ।
ਤੁਹਾਡੀ ਪੈਪ ਲਹਿ ਜਾਏਗੀ। ਹਾਂਜੀ।
ਹਾਂ, ਬਾਕੀ ਮਹਾਰਾਜ ਦੀ ਕਿਰਪਾ ਹੀ ਹੈ ਜੀ। ਉਹ ਬਹੁਤ ਵਧੀਆ ਜੇ, ਕਿਉਂਕਿ ਇੱਥੇ ਆਏ ਹੋ, ਇੰਨੇ ਪੈਸੇ ਖਰਚਣ ਤੋਂ ਬਾਅਦ ਫ੍ਰੀ ਹੱਲ ਨਜ਼ਰ ਆਇਆ ਤੇ ਮੇਰੇ ਖਿਆਲ ਨਾਲ ਬਾਬੇ ਨਾਨਕ ਦੀ ਕਿਰਪਾ ਹੀ ਹੈ।
ਬਿਲਕੁਲ, ਉਹ ਤਾਂ ਸੱਚੇ ਪਾਤਸ਼ਾਹ। ਬਿਲਕੁਲ ਜੀ ਕਿ।
ਸਰਦਾਰ ਜੀ, ਤੁਸੀਂ ਕਿੱਥੇ ਦੇਖਿਆ ਸੀ?
ਮੈਂ ਜੀ ਯੂਟਿਊਬ 'ਤੇ ਦੇਖਿਆ ਸੀ, ਉਹ 'ਤੇ ਮੈਂ ਇਸ਼ਤਿਹਾਰ ਪੜ੍ਹਿਆ, ਹੋਰ ਵੀ ਕਈਆਂ ਨੂੰ ਮੈਂ ਦੱਸਿਆ ਇਹਦੇ ਬਾਰੇ ਜਿਨ੍ਹਾਂ ਦੇ ਦਰਦਾਂ ਹੁੰਦੀਆਂ ਗੋਡਿਆਂ 'ਤੇ, ਮੋਢਿਆਂ 'ਤੇ, ਅਤੇ ਕਾਫੀ ਲੈ ਕੇ ਗਏ ਨੇ ਦਵਾਈਆਂ ਇੱਥੋਂ ਅਤੇ ਉਹ ਕਹਿੰਦੇ ਫਰਕ ਹੈ ਸਾਨੂੰ ਬਹੁਤ।
ਹਾਂਜੀ। ਬਾਕੀ ਜਿਵੇਂ ਗੋਡਿਆਂ ਦੀ ਦਵਾਈ ਹੈ, ਮੋਢਿਆਂ ਦੀ ਜਾਂ ਸਰਵਾਈਕਲ ਦੀ ਜਿਹੜੀ ਦਵਾਈ ਉਹ ਪੈਂਤੀ ਸੌ ਚਾਰ ਹਜ਼ਾਰ ਦੀ ਪੰਦਰਾਂ ਦਿਨ ਦੀ ਦਿੱਤੀ ਜਾਂਦੀ ਹੈ, ਅਤੇ ਜਿਹੜੀ ਇਹਨਾਂ ਦੀ ਦਵਾਈ ਹੈ ਬਿਲਕੁਲ ਡਾਕਟਰ ਸਾਹਿਬ ਨੇ ਕਿਹਾ ਵੀ ਦੋ ਤਿੰਨ ਮਹੀਨੇ ਜਿਹੜੀ ਵੀ ਖਾਣੀ ਹੈ ਉਹ ਫ੍ਰੀ ਹੈ। ਕਿਵੇਂ ਲੱਗਦਾ?
ਹਾਂਜੀ ਜੀ, ਵੀ ਬਹੁਤ ਇਹਨਾਂ ਡਾਕਟਰ ਦਾ ਬਹੁਤ ਮ- ਧੰਨਵਾਦ, ਇਹਨਾਂ ਨੇ ਇਹ ਕੰਮ ਦੀ ਦਵਾਈ, ਨਹੀਂ ਤੇ ਲੋਕੀ ਕਰੋੜਾਂ ਰੁਪਈਆ ਖਰਚ ਕੇ ਵੀ ਨਹੀਂ ਆਰਾਮ ਆ ਰਿਹਾ। ਜਿਹੜੀ ਕੈਂਸਰ ਦੀ ਦਵਾਈ ਹੈ ਜਿਹੜੇ ਫ੍ਰੀ ਦੇ ਰਹੇ ਨੇ।
ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਬਹੁਤ ਇਹਨਾਂ ਦਾ ਡਾਕਟਰ, ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਉਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਕਰੇ।
Thank you ਜੀ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ ਸਰਦਾਰ ਜੀ ਆਏ ਸੀ ਜਿਨ੍ਹਾਂ ਨੂੰ ਸ਼ਾਇਦ ਗਦੂਦਾਂ ਕਰਕੇ ਪਾਈਪ ਲੱਗੀ ਹੋਈ ਹੈ, ਤੇ ਜਿਹਦੇ 'ਚ ਇਹਨਾਂ ਨੇ ਦੱਸਿਆ ਕਿ ਸ਼ਾਇਦ ਕੈਂਸਰ ਦੀ ਪ੍ਰੋਬਲਮ ਜਿਹੜੀ ਹੈ ਉਹਨਾਂ ਨੂੰ ਹੋਈ ਪਈ ਹੈ, ਜਿਹਦੇ 'ਚ ਦੱਸ ਦਈਏ ਤੁਹਾਨੂੰ ਕਿ ਕੈਂਸਰ ਦੀ ਦਵਾਈ ਦਾ ਜਿਹੜਾ ਆ ਬਿਲਕੁਲ ਫ੍ਰੀ ਦਵਾਈ ਜਿਹੜੀ ਡਾਕਟਰ ਸਾਹਿਬ ਵੱਲੋਂ ਦਿੱਤੀ ਜਾਂਦੀ ਹੈ, ਤੇ ਇਲਾਜ ਵੀ ਜਿਹੜਾ ਆ ਪੂਰਾ ਸਰਤੀ ਆਇਆ ਤੇ ਇਲਾਜ ਕਰਾਉਣ ਦੇ ਲਈ ਬਿਲਕੁਲ ਫ੍ਰੀ ਦਵਾਈ ਦਿੱਤੀ। ਡਾਕਟਰ ਸਾਹਿਬ, ਦੋ ਮਿੰਟ ਲਵਾਂਗਾ ਮੈਂ ਤੁਹਾਡੇ। ਬਹੁਤ ਸਾਰੇ ਮਰੀਜ਼ ਜਿਸ ਤਰ੍ਹਾਂ ਕਿ ਦੇਖਦੇ ਪਏ ਆ ਤੇ ਹੁਣੇ ਹੁਣੇ ਮਰੀਜ਼ ਪਹੁੰਚੇ ਜੀ ਜਿਨ੍ਹਾਂ ਨੂੰ ਕੈਂਸਰ ਦੀ ਪ੍ਰੋਬਲਮ ਦੀ ਥੋੜ੍ਹੀ ਜਿਹੀ ਲੱਗੀ ਹੈ। ਉਹ ਦਵਾਈ ਤੁਸੀਂ ਜਿੱਥੇ ਇੰਨੇ ਕਰੋੜਾਂ ਰੁਪਈਏ ਲੋਕੀ ਖਰਚਦੇ ਪਏ ਨੇ, ਉਹਨਾਂ ਨੇ ਵੀ ਕਿਹਾ ਵੀ ਮੈਂ ਕਰੋੜ ਤੋਂ ਉੱਪਰ ਉੱਪਰ ਖਰਚਾ ਕਰ ਚੁੱਕਾ ਵਾਂ, ਤੇ ਅੱਜ ਦੀ ਦਵਾਈ ਜਿਹੜੀ ਉਹ ਬਿਲਕੁਲ ਜਿਸ ਤਰ੍ਹਾਂ ਤੁਸੀਂ ਦਿੱਤੀ ਹੈ।
ਕੈਂਸਰ ਦੀ ਦਵਾਈ ਆਪਾਂ ਹਮੇਸ਼ਾ ਹੀ ਫ੍ਰੀ ਦਿੱਤੀ ਹੁਣ ਤੱਕ, ਕਦੇ ਜ਼ਿੰਦਗੀ 'ਚ ਪੈਸਾ ਨਹੀਂ ਲਿਆ ਕਿਸੇ ਤੋਂ ਕੈਂਸਰ ਦੀ ਦਵਾਈ ਦਾ। ਸਾਢੇ ਕੁ ਤਿੰਨ ਲੱਖ ਬੰਦਾ ਫ੍ਰੀ ਕਰਤਾ।
ਬਿਲਕੁਲ। ਕਿੰਨੇ ਚਿਰ ਦੇ ਵਿੱਚ ਵਿੱਚ ਲਗਭਗ ਲਗਭਗ
ਲਾਸਟ ਤਿੰਨ ਮਹੀਨੇ, ਲਾਸਟ।
ਤਿੰਨ ਮਹੀਨੇ ਦੇ ਵਿੱਚ ਵਿੱਚ
ਪਹਿਲੇ ਪੰਦਰਾਂ ਦਿਨ ਦੀ ਦਵਾਈ ਉਹ ਅੱਧਾ ਉਡਾ ਦਿੰਦੀ ਹੈ। ਚੱਕੋ ਕਰ।
ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਡਾਕਟਰ ਸਾਹਿਬ ਜਿਹੜਾ ਹੈ ਇਸ ਟਾਈਮ ਗੋਡੇ ਦੀ ਪ੍ਰੋਬਲਮ ਦਾ ਹੱਲ ਕਰਦੇ ਪਏ ਨੇ। ਕੈਂਸਰ ਦੀ ਦਵਾਈ ਬਿਲਕੁਲ ਫ੍ਰੀ ਜਿਹੜੀ ਇਹ ਦਿੱਤੀ ਜਾ ਰਹੀ ਹੈ। ਬੜਾ ਵੱਡਾ ਜਿਹੜਾ ਪੁੰਨ ਦਾ ਕੰਮ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ, ਜਿੱਥੇ ਤੁਸੀਂ ਦੇਖਦੇ ਪਏ ਹੋ ਕਿ ਡਿਸਕ ਪੇਨ, ਲੱਕ ਪੇਨ, ਗੋਡੇ ਪੇਨ ਦੇ ਨਾਲ ਨਾਲ ਜਿਹੜੀ ਇਹ ਹੋਰ ਵੀ ਕਈ ਪ੍ਰਕਾਰ ਦੀਆਂ ਦਵਾਈਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਦਵਾਈ ਡਾਕਟਰ ਸਾਹਿਬ ਵੱਲੋਂ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਜੀ ਕੈਂਸਰ ਦੀ, ਤੇ ਕੈਂਸਰ ਦੀ ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ, ਜਿਹੜੀ ਕਿ ਹੁਣੇ ਹੁਣੇ ਮਰੀਜ਼ ਲੈ ਕੇ ਗਏ ਨੇ। ਤੇ ਦੋਸਤੋ, ਲਗਾਤਾਰ ਤੁਸੀਂ ਤਸਵੀਰਾਂ ਸਾਡੇ ਨਾਲ ਦੇਖੀਆਂ ਨੇ, ਜਿਹਦੇ 'ਚ ਅਸੀਂ ਤੁਹਾਨੂੰ ਮਰੀਜ਼ਾਂ ਦੇ ਨਾਲ ਗੱਲਬਾਤ ਕਰਵਾਈ ਹੈ, ਜਿਹਦੇ 'ਚ ਲੋਕ ਗੋਡਿਆਂ ਦਾ, ਮੋਢਿਆਂ ਦਾ ਤੇ ਸਰਵਾਈਕਲ ਦੇ ਦਰਦ ਦੇ ਲਈ ਜਿਹੜਾ ਆ ਇੱਥੇ ਇਲਾਜ ਕਰਵਾਉਣ ਦੇ ਲਈ ਪਹੁੰਚਦੇ ਨੇ। ਤੁਹਾਨੂੰ ਦੱਸ ਦਈਏ ਕਿ ਲੱਕ ਚੋਂ ਲੱਤ ਤੱਕ ਦਰਦ ਜਾਂਦੀ ਹੋਵੇ, ਡਿਸਕ ਹਿੱਲੀ ਹੋਵੇ, ਸਰਵਾਈਕਲ ਦੀ ਪ੍ਰੋਬਲਮ ਹੋਵੇ, ਗਠੀਆ ਹੋਵੇ, ਤਾਂ ਤੁਸੀਂ ਪਹੁੰਚ ਸਕਦੇ ਹੋ Begowal. Begowal ਜੋ ਭੁਲੱਥ ਦੇ ਨੇੜੇ ਆ, Begowal ਪਹੁੰਚ ਕੇ Vaid Jaswant ਸਿੰਘ ਜੀ ਉਹਨਾਂ ਦੇ ਕੋਲੋਂ ਦਵਾਈ ਲੈ ਸਕਦੇ ਹੋ, ਆਪਣਾ ਟਰੀਟਮੈਂਟ ਲੈ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਦੇ ਸ਼ਨੀਵਾਰ Begowal ਭੁਲੱਥ ਜਿਹੜਾ ਆ ਉਹ ਜਿਹੜਾ ਪਹੁੰਚਦੇ ਨੇ ਕਪੂਰਥਲੇ ਦੇ ਨੇੜੇ। ਤੁਹਾਨੂੰ ਦੱਸ ਦਈਏ ਕਿ ਇੱਥੇ ਡਾਕਟਰ ਸਾਹਿਬ ਜਿਹੜਾ ਸ਼ਨੀਵਾਰ ਦੇ ਸ਼ਨੀਵਾਰ ਵਿਜ਼ਿਟ ਕਰਦੇ ਨੇ। ਅਗਰ ਤੁਸੀਂ ਲੁਧਿਆਣਾ ਵਾਲੀ ਸਾਈਡ 'ਤੇ ਦੇਖਦੇ ਪਏ ਹੋ ਤਾਂ ਲੁਧਿਆਣਾ ਵਾਲੀ ਸਾਈਡ ਮੁੱਲਾਂਪੁਰ ਦੇ ਵਿੱਚ ਜਿਹੜਾ ਆ ਡਾਕਟਰ ਸਾਹਿਬ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਬੈਠਦੇ ਨੇ, ਤੇ ਉੱਥੇ ਵੀ ਦਿਖਾ ਸਕਦੇ। ਜੇਕਰ ਤੁਸੀਂ ਗੁਰਦਾਸਪੁਰ, ਧਾਰੀਵਾਲ, ਬਟਾਲਾ, ਅੰਮ੍ਰਿਤਸਰ, ਜੰਮੂ ਜਾਂ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਤੁਸੀਂ Begowal ਪਹੁੰਚ ਸਕਦੇ ਹੋ ਕਪੂਰਥਲਾ ਦੇ ਨੇੜੇ। ਉੱਥੇ ਆ ਕੇ ਜਿਹੜਾ ਆ ਤੁਸੀਂ ਡਾਕਟਰ ਸਾਹਿਬ ਤੋਂ ਜਿਹੜੀ ਇਹ ਦਵਾਈ ਲੈ ਸਕਦੇ ਹੋ ਆਪਣੇ ਇਹਨਾਂ ਰੋਗਾਂ ਦੇ ਨਾਲ ਦੀ ਨਾਲ। ਤੁਹਾਨੂੰ ਦੱਸ ਦਈਏ ਕਿ ਸਪੈਸ਼ਲੀ ਜਿਵੇਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਕਿ ਇੱਕ ਮਰੀਜ਼ ਜੋ ਕਿ ਕੈਂਸਰ ਦੇ ਮਰੀਜ਼ ਸੀ, ਉਹਨਾਂ ਨੇ ਦਵਾਈ ਲਈ ਤੇ ਉਹ ਦਵਾਈ ਜਿਹੜੀ ਡਾਕਟਰ ਸਾਹਿਬ ਵੱਲੋਂ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਵੀਡੀਓ ਤੁਹਾਨੂੰ ਕਿਵੇਂ ਦਾ ਲੱਗਾ? ਵਧੀਆ ਲੱਗਾ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਉਹ ਆਪਣਾ ਟਰੀਟਮੈਂਟ ਲੈ ਕੇ ਆਪਣੇ ਸਰੀਰ ਦਾ ਇਹ ਦਰਦ ਦੂਰ ਕਰ ਸਕਣ। ਧੰਨਵਾਦ।